ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਜੀਤ ਕੌਰ, ਸਾਡੇ ਭੈਣ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ ਹਰਸ਼ਦੀਪ ਸਿੰਘ ਜੀ ਸਿੱਧੂ ਸਾਹਿਬ, ਸ਼ਿੰਦਰਪਾਲ ਜੀ, ਜਸ਼ਨ ਬਰਾੜ ਜੀ।
ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਕਿਉਂਕਿ ਅਸੀਂ ਇਹ ਕੋਸ਼ਿਸ਼ ਕੀਤੀ।
ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ।
ਅੱਜ ਜਿਹੜਾ ਚੌਂਕ ਦਾ ਮਹੂਰਤ ਕੀਤਾ ਹੈ, welcome ਜਿਹੜਾ ਐਂਟਰੀ ਦਾ, ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਅਸੀਂ ਮਲੋਟ ਸ਼ਹਿਰ ਦੀ ਐਂਟਰੀ ਦੇ ਉੱਪਰ ਇੱਕ ਖੂਬਸੂਰਤ ਸਪੌਟ ਬਣਾਇਆ ਔਰ ਉਹਦਾ ਉਦਘਾਟਨ ਕੀਤਾ ਗਿਆ। ਇਹਦਾ ਮੰਤਵ ਇਹ ਹੈ ਕਿ ਅਸੀਂ ਸ਼ਹਿਰ ਨੂੰ ਇੱਕ ਖੂਬਸੂਰਤੀ ਵੱਲ ਔਰ ਸਾਫ਼ ਸੁਥਰੇ ਸ਼ਹਿਰ ਵੱਲ ਲੈ ਕੇ ਜਾ ਰਹੇ ਹਾਂ। ਸੋ ਇਹ ਪ੍ਰੋਜੈਕਟ ਸੀ ਕਿ ਇੱਥੇ ਪਹਿਲਾਂ ਬਹੁਤ ਵੱਡਾ ਕਹਿ ਲਓ ਕਿ ਲੋਕਾਂ ਨੂੰ ਗੰਦਗੀ ਦੀ ਸਮੈਲ ਆਉਂਦੀ ਸੀ, ਸੀਵਰੇਜ ਦਾ ਪਾਣੀ ਸੀ, ਉਹ ਸਾਰੇ ਨੂੰ ਇੱਕ ਚੇਂਜ ਕੀਤਾ। ਔਰ ਮੇਰੀ ਕੋਸ਼ਿਸ਼ ਇਹੀ ਹੈ ਕਿ ਇਹ ਸਿਰਫ ਐਂਟਰੀ ਹੈ, ਅਸੀਂ ਲੋਕਾਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਦੇ ਹਾਂ ਮਲੋਟ ਦੇ ਵਿੱਚ ਔਰ ਇਸ ਤੋਂ ਵੱਧ ਅੱਗੇ ਵੱਧ ਕੇ ਵੀ ਇੱਕ ਸੋਹਣਾ ਸ਼ਹਿਰ ਮਲੋਟ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਦਿਖੇਗਾ।
ਮੈਡਮ, ਕਿਸ ਦੇ ਸਹਿਯੋਗ ਨਾਲ ਬਣਾਇਆ ਜਾ ਰਿਹਾ ਹੈ ਤੇ ਕਿੰਨੀ ਲਾਗਤ ਨਾਲ ਇਹ ਤਿਆਰ ਹੋਊਗਾ?
ਦੇਖੋ ਜੀ, ਇਹਦੇ ਵਿੱਚ ਅਸੀਂ ਸੀ ਐਸ ਆਰ ਪ੍ਰੋਜੈਕਟ ਨੂੰ ਨਾਲ ਲਿਆ ਹੈ, ਜਿਹਦੇ ਵਿੱਚ ਆਈ ਸੀ ਆਈ ਸੀ I bank ਨੇ ਸਾਨੂੰ ਬਹੁਤ ਵਧੀਆ ਸਹਿਯੋਗ ਕੀਤਾ ਹੈ। ਉਹਦੇ ਵਿੱਚ ਸਾਡੇ ਕੋਲ ਕਹਿ ਲਓ ਕਿ ਦਸ ਲੱਖ ਤੋਂ ਉੱਪਰ ਅਮਾਊਂਟ ਲੱਗੀ ਹੈ, ਪਰ ਕੋਈ ਗੱਲ ਨਹੀਂ, ਇਹਦੇ ਵਿੱਚ ਅਮਾਊਂਟ ਦੀ ਕੋਈ ਗੱਲ ਨਹੀਂ, ਇਹਨੂੰ ਅਸੀਂ ਹੋਰ ਵੀ ਖੂਬਸੂਰਤ ਬਣਾਵਾਂਗੇ ਤਾਂ ਕਿ ਇਹਦੀ ਦਿੱਖ ਹੈ ਜਿਹੜੇ ਆਉਣ ਵਾਲੇ ਲੋਕਾਂ ਨੂੰ ਅਟਰੈਕਟ ਕਰੇ।
ਮੈਮ, ਜਿਹੜੇ ਬਠਿੰਡਾ ਚੌਂਕ ਹੈਗਾ ਜਿਹੜਾ,
ਕੇਂਦਰ ਦੀ ਸਰਕਾਰ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਸੀ, ਉਹ ਬੇਸਿੱਟਾ ਨਿਕਲੀ ਹੈਗੀ ਹੈ। ਚਾਰ ਤਰੀਕ ਦਾ ਫਿਰ ਟਾਈਮ ਦਿੱਤਾ ਗਿਆ। ਦੂਸਰੇ ਪਾਸੇ ਉਹਨਾਂ ਨੇ ਕਿਹਾ ਵੀ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਜ਼ਬਰਦਸਤੀ ਪੰਜਾਬ ਪੁਲਿਸ ਵੱਲੋਂ ਚੱਕਿਆ ਜਾ ਰਿਹਾ।
ਦੇਖੋ, ਕੇਂਦਰ ਸਰਕਾਰ ਨੇ ਕਦੇ ਵੀ ਕਿਸਾਨਾਂ ਦੇ ਪੱਖ ਦੀ ਗੱਲ ਨਹੀਂ ਕੀਤੀ ਔਰ ਮੈਂ ਕਹਾਂਗੀ ਕਿ ਬੀਜੇਪੀ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜੋ ਹਮੇਸ਼ਾ ਹੀ ਕਿਸਾਨਾਂ ਨਾਲ ਧੱਕਾ ਕਰਦੀ ਆਈ ਹੈ, ਚਾਹੇ ਤੁਸੀਂ ਪਿਛਲੇ ਪੰਜ ਸਾਲਾਂ ਦਾ ਰਿਕਾਰਡ ਕਢਾ ਲਓ। ਸੋ ਅਸੀਂ ਉਹਨਾਂ ਤੋਂ ਕੋਈ ਉਮੀਦ ਵੀ ਨਹੀਂ ਰੱਖਦੇ। ਬਾਕੀ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੀ ਹੈ। ਪਹਿਲਾਂ ਵੀ ਮਾਨ ਸਾਹਿਬ ਨੇ ਉਹਨਾਂ ਦੀ ਹੱਕਾਂ ਦੀ ਗੱਲ ਕੀਤੀ ਹੈ ਔਰ ਹੁਣ ਵੀ ਕਰਾਂਗੇ।
ਪਰ ਉਹਨਾਂ ਨੂੰ ਜਿਹੜੇ ਆਗੂਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਡੱਲੇਵਾਲ ਸਾਹਿਬ ਨੂੰ ਜਾਂ ਪੰਧੇਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ, ਉਹ ਤਾਂ ਪੰਜਾਬ ਪੁਲਿਸ ਨੇ ਕੀਤਾ ਹੈਗਾ। ਦੂਸਰੇ ਪਾਸੇ ਜਿਹੜਾ ਸੈਸ਼ਨ ਦੌਰਾਨ ਜਿਹੜਾ ਛੱਬੀ ਜਨਵਰੀ ਤਰੀਕ ਨੂੰ ਜਿਹੜਾ ਉਹਨਾਂ ਘਿਰਾਓ ਕਰਨਾ ਸੀ, ਉਸ ਨੂੰ ਲੈ
ਦੇਖੋ, ਕਈ ਵਾਰੀ ਇਹ ਹੁੰਦਾ ਕਿ ਅਸੀਂ ਪੀਸਫੁਲ ਇੱਕ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ ਇਹਨਾਂ ਚੀਜ਼ਾਂ 'ਤੇ ਥੋੜ੍ਹਾ ਕਾਬੂ ਪਾਉਣਾ ਪੈਂਦਾ, ਪਰ ਇਹਦੇ ਵਿੱਚ ਇਹ ਨਹੀਂ ਕਿ ਅਸੀਂ ਕਿਸਾਨਾਂ ਦੇ ਖਿਲਾਫ ਆ, ਅਸੀਂ ਕਿਸਾਨਾਂ ਦੇ ਨਾਲ ਆ ਪੰਜਾਬ 'ਚ।
ਮੈਡਮ, ਜੇ ਹਿਮਾਚਲ ਦੇ ਹਿਮਾਚਲ ਦੇ ਵਿੱਚ ਜਿਹੜਾ ਹੈਗਾ ਭਿੰਡਰਾਂ ਦੇ ਜਿਹੜੇ ਪੋਸਟਰ ਲੱਗੇ ਜੇ ਬੱਸਾਂ ਤੇ ਲੱਗੇ ਜਾ ਰਹੇ, ਸਿੱਖ ਜਥੇਬੰਦੀਆਂ ਉੱਤੇ ਜਾ ਰਹੇ, ਉਸ ਨੂੰ ਕਿਸ ਤਰ੍ਹਾਂ ਦੇ?
ਦੇਖੋ, ਅਸੀਂ ਪੰਜਾਬ ਦੇ ਵਿੱਚ ਬਿਲਕੁਲ ਇੱਕ ਸਾਫ਼ ਸੁਥਰਾ ਤੇ ਕਹਿ ਲਓ ਕਿ ਪ੍ਰੋਟੈਕਟਿਵ ਐਨਵਾਇਰਮੈਂਟ ਕ੍ਰੀਏਟ ਕਰ ਰਹੇ ਹਾਂ ਔਰ ਜੇਕਰ ਉਹ ਲੋਕ ਹਿਮਾਚਲ 'ਚ ਜਾ ਕੇ ਕ੍ਰੀਏਟ ਕਰ ਰਹੇ ਆ ਕੁਛ ਇਸ ਤਰ੍ਹਾਂ ਦੀ, ਤਾਂ ਉਹਦੇ ਖਿਲਾਫ ਹਿਮਾਚਲ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ।
ਮੈਮ, ਜਿਹੜੇ ਬਠਿੰਡਾ ਚੌਂਕ ਸੀਗੇ।